sat sri akaal ਕਿਸਾਨ ਭਰਾਵਾਂ ਨੂੰ, Rajsandhu farming YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਪਹਿਲੀ ਵਾਰੀ ਦੇਖ ਰਹੇ ਨੇ ਜੀ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਸੋ ਕਿਸਾਨ ਵੀਰੋ, ਇਸੇ ਤਰ੍ਹਾਂ ਆਉਣ ਵਾਲੀਆਂ ਹਰ ਰੋਜ਼ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨਾਂ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਇੱਕ ਮੋਹਰਾ ਦਾ ਬਹੁਤ ਜ਼ਿਆਦਾ ਖੂਬਸੂਰਤ ਮਾਲੀ ਲੈ ਕੇ ਆਏ ਹਾਂ ਜੀ। ਉਸ ਦੀ ਫੁੱਲ ਡਿਟੇਲ, ਮਦਰ ਫਾਦਰ ਦੀ ਕੀ ਡਿਟੇਲ ਹੈਗੀ ਉਸਦੇ, ਉਹ ਵੀ ਆਪਾਂ ਪੂਰੀ ਵੀਡੀਓ ਦੇ ਵਿੱਚ ਸਰ ਹੁਣਾਂ ਤੋਂ ਪੁੱਛ ਕੇ ਪੂਰੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਦੋਸਤੋ, ਜਿਹੜਾ ਇਹ ਮੋਹਰਾ ਦਾ ਮਾਲੀ ਹੈਗਾ, ਇਹ ਕਿਹੜੀ ਲੋਕੇਸ਼ਨ, ਕਿੱਥੇ ਪਿੰਡ, ਥਾਂ ਟਿਕਾਣਾ ਕੀ ਹੈਗਾ ਦੋਸਤੋ, ਉਹ ਆਪਾਂ ਸਰ ਹੁਣਾਂ ਨਾਲ ਗੱਲਬਾਤ ਕਰਕੇ ਪੂਰੀ ਜ਼ਰੂਰ ਪੁੱਛ ਲੈਂਦੇ ਹਾਂ। ਸੋ ਚੱਲਦੇ ਹਾਂ ਆਪਾਂ ਸਰ ਹੁਣਾਂ ਦੇ ਕੋਲ, ਪੁੱਛ ਲੈਂਦੇ ਹਾਂ ਜੀ ਉਹਨਾਂ ਦਾ ਨਾਮ ਅਤੇ ਥਾਂ ਟਿਕਾਣਾ ਕੀ ਹੈਗਾ। ਸੋ sat sri akaal ਸਰ ਜੀ।
sat sri akaal ਵੀਰ ਜੀ, ਸਾਰਿਆਂ ਨੂੰ sat sri akaal ਜੀ।
ਠੀਕ ਹੈ ਜੀ। ਸਰ ਜੀ, ਇੱਕ ਆਪਣਾ ਨਾਮ ਜ਼ਰੂਰ ਦੱਸੀਏ ਜੀ।
ਨਾਂ ਜੀ ਬਲਵਿੰਦਰ ਕੁਮਾਰ ਸ਼ਰਮਾ, ਪਿੰਡ ਹਾਮਦ ਜੀ।
ਠੀਕ ਹੈ ਜੀ।
ਹਾਮਦ ਤੋਂ ਪਾਰ ਢਾਣੀ ਵੱਜਦੀ ਆਪਣੀ ਜੀ।
ਠੀਕ ਹੈ ਜੀ। ਇਹ ਜ਼ਿਲ੍ਹਾ ਕਿਹੜਾ ਆਪਾਂ ਨੂੰ ਪੈ ਗਿਆ?
ਜ਼ਿਲ੍ਹਾ ਫਿਰੋਜ਼ਪੁਰ ਵੱਜਦਾ ਜੀ।
ਤਹਿਸੀਲ?
ਤਹਿਸੀਲ ਗੁਰੂ ਹਰਸਹਾਏ।
ਠੀਕ ਹੈ ਜੀ। ਇਹ ਪਿੰਡ ਦੇ ਲਾਗੇ ਹੋਰ ਆਪਣੇ?
ਰਾਮ ਹੋ ਗਿਆ, ਅੱਗੇ ਗੁੱਦਰ ਢੰਡੀ ਹੋ ਗਿਆ, ਪਿੰਡੀ ਹੋ ਗਿਆ, ਗੋਲੂਕੇ, ਇਹਦਾ FF road ਦੀ ਗੱਲ ਹੈ ਜੀ। ਬਾਕੀ ਸਾਡੇ ਗੁੱਦਰ ਢੱਡੀ ਤੋਂ ਲੈ ਕੇ ਨਾਲ ਤਰਿੱਡਾ ਪਿੰਡ ਪੈਂਦਾ ਏ, ਮਨਸੀਆਂ ਪੈਂਦਾ, ਬੋਤਲਾ ਪੈਂਦਾ, ਦਰਗੇ ਕੇ ਪਿੰਡ ਕਾਫੀ ਹੈ ਜੀ ਸਾਡੇ ਲਾਗੇ ਲਾਗੇ ਦਾ।
ਠੀਕ ਹੈ ਜੀ।
ਹਾਂਜੀ।
ਠੀਕ ਆ। ਸੋ ਸਰ ਜੀ, ਇਸ ਮਾਲੀ ਦੀ ਆਪਾਂ ਡਿਟੇਲ ਬਾਰੇ ਤੁਹਾਡੇ ਨਾਲ ਜਾਣਨਾ ਚਾਹਾਂਗੇ ਵੀ ਇਹ ਬੱਚਾ ਕਿਹੜੇ ਮਾਲੀ ਦਾ ਹੈਗਾ ਜੀ?
ਜੀ ਹਾਂਜੀ। ਇਹ ਜੀ ਮਾਲੀ ਡਾਕਟਰ ਕੁਲਦੀਪ ਹੈ ਜੀ, ਕਰੀਆਂ ਪਿੰਡ ਦੇ।
ਹਾਂਜੀ।
ਉਹਨਾਂ ਜੁਗਰਾਜ ਮਾਲੀ ਦਾ ਕੁਰਕਸ਼ੇਤਰ ਤੋਂ ਲਿਆਂਦਾ ਸੀ ਵੀਰ ਜੀ, ਉਹਨਾਂ ਨਾਲ ਕੀਤਾ ਟੀਕਾ ਰੱਖਿਆ ਹੈ ਜੀ।
ਠੀਕ ਹੈ ਜੀ। ਇਹ ਜਿਹੜਾ ਇਹਦਾ ਫਾਦਰ ਆ, ਇਹਦਾ ਪਿਓ ਆ, ਉਹ ਕਿਹੜਾ ਹੈਗਾ ਬੁੱਲ?
ਬੁੱਲ ਮੋਹਰਾ ਨਸਲੀ ਆ ਜੀ, ਜੁਗਰਾਜ ਮਾਲੀ।
ਜੁਗਰਾਜ ਮਾਲੀ, ਜੁਗਰਾਜ ਦਾ ਬੱਚਾ ਹੈ ਜੀ ਇਹ।
ਜੁਗਰਾਜ ਮਾਲੀ ਜੀ। ਹਾਂਜੀ, ਜੁਗਰਾਜ ਦਾ ਬੱਚਾ ਹੈ ਜੀ।
ਠੀਕ ਹੈ ਜੀ, ਜੁਗਰਾਜ ਦਾ ਬੱਚਾ ਹੈਗਾ।
ਹਾਂਜੀ ਹਾਂਜੀ।
ਸੋ ਸਰ ਜੀ, ਇਸਦੀ ਏਜ ਕਿੰਨੀ ਹੋ ਗਈ ਅੱਜ, ਉਮਰ ਕਿੰਨੀ ਹੋ ਗਈ ਹੈ ਜੀ ਇਸਦੀ?
ਉਮਰ ਜੀ ਅੱਜ ਇਹਦੇ 2.5 ਸਾਲ ਹੋਏ ਜੀ। ਦੋ ਦੰਦ ਤੋੜੇ ਨੇ ਨਾ, ਤੁਹਾਨੂੰ ਦੰਦੀ ਦਿਖਾਉਣੇ ਆ।
ਹਾਂਜੀ ਹਾਂਜੀ।
ਅੱਜ ਦੋ ਦੰਦ ਇਹਨੇ ਤੋੜੇ ਜੀ, 2-3 ਦਿਨ ਹੋਏ ਨੇ ਜੀ, ਬਿਲਕੁਲ ਦੋਂਦਾ ਹੈ
ਠੀਕ ਹੈ ਜੀ। ਸੋ ਦੋਸਤੋ, ਦੋਂਦਾ ਇਹ ਮਾਲੀ ਹੈਗਾ, ਝੋਟਾ ਹੈਗਾ। ਬਾਈ ਹੁਣਾਂ ਨੇ ਦੱਸਿਆ ਵੀ ਜੁਗਰਾਜ ਸਾਹਣ ਦਾ ਬੱਚਾ ਹੈਗਾ। ਬਾਕੀ ਤੁਸੀਂ ਵੇਖ ਸਕਦੇ ਹੋ ਦੋਸਤੋ, ਬਹੁਤ ਜ਼ਿਆਦਾ ਜੈਡ ਬਲੈਕ ਹੈਗਾ। ਹਾਈਟ ਕੱਦ ਤੁਸੀਂ ਵੇਖ ਸਕਦੇ ਹੋ, ਤਕਰੀਬਨ ਘੱਟੋ ਘੱਟ ਵੀ 62 ਇੰਚ ਦੀ ਦੋਸਤੋ ਹਾਈਟ ਹੈਗੀ ਆ।
ਨਾ।
5 ਫੁੱਟ 2 ਇੰਚ ਹਾਈਟ ਇਸ ਦੀ ਹੈਗੀ ਆ ਦੋਸਤੋ, ਤੁਸੀਂ ਆਪ ਖੁਦ ਵੀਡੀਓ ਦੇ ਵਿੱਚ ਵੇਖ ਸਕਦੇ ਹੋ। ਬਰੀਕ ਸਿੰਗੀ ਹੈਗੀ ਆ, ਰਿੰਗ ਸਿੰਗ ਲੱਗਾ ਹੈਗਾ ਦੋਸਤੋ। ਸੋ ਆਪਾਂ ਸਰ ਹੁਣਾਂ ਤੋਂ ਪੁੱਛ ਲੈਂਦੇ ਆ ਵੀ ਇਸਦੀ ਮਦਰ ਦਾ ਕੀ ਰਿਕਾਰਡ ਆ। ਸਰ ਜੀ, ਇਸਦੀ ਮਦਰ ਦਾ, ਜਿਹੜੀ ਇਸਦੀ ਮਾਂ ਹੈ, ਆਪਣੇ ਕੋਲ ਕੀ ਰਿਕਾਰਡ ਹੈਗਾ ਹੈ?
ਮਦਰ ਜੀ ਇਹਦੀ ਪਹਿਲੇ ਸੂਏ ਤਾਂ ਮਦਰ ਦੀ 15 ਕੁ ਲੀਟਰ ਤੱਕ ਰਹੀ ਜੀ।
ਠੀਕ ਹੈ ਜੀ।
ਬਾਕੀ ਹੁਣ ਤੀਸਰੇ ਸੂਏ ਸੂਣਾ, ਦੂਸਰੇ ਸੂਏ ਉਹਨੇ 17 ਕੁ ਲੀਟਰ ਤੱਕ ਦੁੱਧ ਕੀਤਾ ਹੈ ਜੀ।
ਦੂਸਰੇ ਸੂਏ 17 ਲੀਟਰ ਦਾ ਦੁੱਧ ਕੀਤਾ ਹੈ।
17 ਲੀਟਰ ਜੀ। ਹੁਣ ਤੀਸਰੇ ਸੂਏ ਦੇਖੋ 18 ਨੂੰ ਪਹੁੰਚਦੀ, 19 ਨੂੰ ਪਹੁੰਚਦੀ, ਇਹਦਾ ਦੁੱਧ ਦੇ ਸਿਰ ਤੇ ਜੀ।
ਠੀਕ ਹੈ ਜੀ, ਬਿਲਕੁਲ ਜੀ। ਬਾਕੀ ਚਲੋ ਤੁਹਾਡੀ ਸੇਵਾ ਤੇ ਵੀ ਜਿਹੜੀ ਇੰਨੀ ਵਧੀਆ ਸੇਵਾ ਦੇ ਵਿੱਚ ਪਲੇ ਆ ਬੱਚੇ ਤੁਹਾਡੇ ਕੋਲ।
ਬਸ। ਹਾਂਜੀ,
ਬਾਕੀ ਇਹ ਸਰ ਪਹਿਲੇ ਸੂਏ ਦਾ ਬੱਚਾ ਸੀਗਾ?
ਇਹ ਪਹਿਲੇ ਸੂਏ ਦਾ ਬੱਚਾ ਹੈ ਜੀ, ਪਹਿਲੇ ਸੂਏ ਦਾ ਜੁਗਰਾਜ ਮਾਲੀ ਦਾ ਸੀਗਾ।
ਠੀਕ ਹੈ ਜੀ, ਠੀਕ ਹੈ ਜੀ। ਸੋ ਦੋਸਤੋ ਨੋਟ ਕਰ ਸਕਦੇ ਹੋ ਜਿਹੜੀ ਇਸ ਦੀ ਮਦਰ ਹੈਗੀ ਏ ਉਹ ਸਰ ਉਹਨਾਂ ਦੇ ਕੋਲ ਹੈਗੀ ਆ।
ਬਸ।
ਜਿਹੜੇ ਮੇਰੇ ਵੀਰ ਚਾਹਵਾਨ ਹੋਣ, ਸ਼ੌਕੀਨ ਹੋਣ ਇਸ ਮਾਲੀ ਨੂੰ ਖਰੀਦਣ ਦੇ, ਤੁਸੀਂ ਮੌਕੇ 'ਤੇ ਪਹੁੰਚ ਕੇ, ਕਿਉਂਕਿ ਹੁਣ ਇਸ ਟਾਈਮ ਜਿਹੜਾ ਡਰਾਈ ਪੀਰੀਅਡ ਚੱਲਦਾ ਪਿਆ, ਮਦਰ ਇਸ ਟਾਈਮ ਦੁੱਧੋਂ ਡਰਾਈ ਹੈਗੀ ਆ। ਬਾਕੀ ਆਪਾਂ ਸਰ ਉਹਨਾਂ ਤੋਂ ਪੁੱਛ ਲੈਂਦੇ ਹਾਂ ਵੀ ਇਹ ਜਿਹੜੀ ਮਦਰ ਇਸ ਦੀ ਸੂਣੀ ਕਦੋਂ ਆ। ਸਰ, ਇਸ ਦੀ ਜਿਹੜੀ ਮਦਰ ਆ ਕਦੋਂ ਸੂਣ ਜਾ ਰਹੀ ਹੈ ਜੀ
ਮਦਰ ਸਰ 3 ਮਹੀਨੇ ਰਹਿੰਦੇ ਜੀ ਸੂਣ ਚ ਅਜੇ, 7 ਮਹੀਨੇ ਹੋ ਗਏ ਜੀ ਇਹਨੂੰ ਗੱਭਣ ਹੋਈ ਨੂੰ।
ਤਕਰੀਬਨ ਜੇ? ਅੱਛਾ ਜੀ, ਅੰਗਰੇਜ਼ੀ ਦੇਸੀ ਮਹੀਨਾ ਕਿਹੜਾ ਬਣੇਗਾ ਤਕਰੀਬਨ ਜਦੋਂ ਬਿਲਕੁਲ ਨੇੜੇ ਹੋਊਗੀ ਸੂਣ ਦੇ ਤਿਆਰ?
ਮਈ ਦੇ ਚੜਾਣਾ ਸੂ ਪੈਗੀ ਜੀ।
ਠੀਕ ਹੈ ਜੀ, ਮਈ ਚੜ੍ਹੇ ਸੂਪੇਗੀ।
ਹਾਂਜੀ, ਮਈ ਚੜੇ ਸੂ ਪੈਗੀ।
ਠੀਕ ਆ। ਸੋ ਕਿਸਾਨ ਵੀਰੋ, ਸਰ ਹੁਣਾਂ ਦੇ ਕੋਲ ਇਸ ਦੀ ਮਦਰ ਹੈਗੀ ਆ, 18-17 ਲੀਟਰ ਦੀ ਮਿਲਕ ਐਰਕੀ ਥਰਡ ਲੋਕੇਸ਼ਨ ਦੇ ਵਿੱਚ ਇਹ ਜ਼ਰੂਰ ਕਰੇਗੀ ਇਸ ਦੀ ਮਦਰ।
ਲੋ ਵੀ ਜਾ ਗਿਆ
ਬਾਕੀ ਜਿਹੜੇ ਮੇਰੇ ਵੀਰ ਚਾਹਵਾਨ ਹੋਣ, ਤੁਸੀਂ ਆਪਣਾ ਸਰ ਹੁਣਾਂ ਦੇ ਕੋਲ ਤਸੱਲੀ ਕਰਨ ਆਉਣੀ ਚਾਹੁੰਦੇ ਹੋਵੋ ਤੇ ਬਿਲਕੁਲ ਤਕਰੀਬਨ ਜੂਨ ਦੇ ਸਟਾਰਟਿੰਗ ਤੇ ਸੂਗੀ।
ਜਾਣਾ ਨਹੀਂ ਕਿਤੇ, ਚੰਗਾ ਇੱਧਰ ਆ ਜਾ। ਮੈਂ ਲੱਗੇ। ਹਾਂਜੀ ਹਾਂਜੀ,
ਜੂਨ ਦੋਸਤੋ, ਜੂਨ ਆਪਣਾ ਅੰਗਰੇਜ਼ੀ ਮੰਥ ਜੂਨ ਦੀ ਸਟਾਰਟਿੰਗ ਤੇ ਫਸਟ ਵੀਕ ਇਸ ਦੀ ਮਦਰ ਸੂਏਗੀ। ਜੇ ਕਿਸੇ ਵੀਰ ਨੇ ਤਸੱਲੀ ਕਰਨੀ ਹੋਵੇ, ਇਸ ਦੀ ਮਦਰ ਦੀ ਮਿਲਕ ਦੀ ਜਿਹੜੀ ਰਿਕਾਰਡਿੰਗ ਤੁਸੀਂ ਦੇਖਣੀ ਹੋਵੇ ਜਾਂ ਖੁਦ ਕਰਨੀ ਹੋਵੇ ਤੁਸੀਂ ਮਾਲੀ ਲੈਣ ਦੀ ਖਾਤਰ, ਤੇ ਤੁਸੀਂ ਸਰ ਉਹਨਾਂ ਦੇ ਕੋਲ ਪਹੁੰਚ ਕੇ ਜ਼ਰੂਰ ਵੇਖ ਸਕਦੇ ਹੋ, ਚੁਆਈ ਕਰ ਸਕਦੇ ਹੋ। ਸੋ ਸਰ ਜੀ, ਹੋਰ ਇਸ ਦੀ ਕੀ ਡਿਟੇਲ ਹੈਗੀ ਆ, ਮਾਲੀ ਕਿੰਨਾ ਕੁ ਸ਼ਾਂਤ ਸੁਭਾਅ ਦਾ ਹੈਗਾ ਜੀ, ਇਹਦੇ ਬਾਰੇ ਸਾਨੂੰ ਚਾਨਣਾ ਪਾ ਦਿਓ।
ਸ਼ਾਂਤ ਜੀ ਤੁਹਾਡੇ ਸਾਹਮਣੇ, ਸ਼ਾਂਤ ਤਾਂ ਬਹੁਤ ਹੈ ਜੀ।
ਠੀਕ ਹੈ ਜੀ,
ਜੋ ਇਹਨੂੰ ਖਵਾਉਣ ਪੀਣ ਨੂੰ ਦੇਣਾ ਨਾ, ਆਵਾਜ਼ ਮਾਰ ਕੇ ਲੈਂਦਾ। ਸ਼ੌਂਕ ਤੁਹਾਨੂੰ ਵੀ ਬਹੁਤ ਸਾਡੇ ਵਾਂਗੂ ਨਾ, ਸ਼ੌਂਕੀ ਚੰਗਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਸਰ। ਹੋਰ ਸਰ ਜੀ, ਇਸ ਦੀ ਜਿਹੜੀ ਫੀਡ ਆ, ਇਸ ਦੀ ਜਿਹੜੀ ਡੇਲੀ ਰੂਟੀਨ ਦੀ ਗੱਲ ਕਰੀਏ ਤੇ ਇਸ ਦੀ ਫੀਡਿੰਗ ਕਿਹੜੇ ਹਿਸਾਬ ਨਾਲ ਕਰਦੇ ਹੋ, ਕੀ ਫੀਡ ਦੇ ਵਿੱਚ ਤੁਸੀਂ ਦੇ ਰਹੇ ਹੋ ਇਹਨੂੰ?
ਫੀਡ 'ਚ ਜੀ ਚੂਰਾ ਫੀਡ ਤਾਂ ਜ਼ਿਆਦਾ ਦੇਈਦੀ ਜੀ, ਗੋਲੀ ਫੀਡ ਵੀ ਚੱਲ ਜਾਂਦੀ।
ਹਾਂਜੀ,
ਬਾਕੀ ਸਰੋਂ ਦੀ ਖਲ ਵੀ ਖੁਸ਼ ਹੋ ਕੇ ਖਾਂਦਾ, ਵੜੇਵਾਂ ਦੀ ਖਲ ਵੀ ਖੁਸ਼ ਹੋ ਕੇ ਖਾ ਲੈਂਦਾ।
ਠੀਕ ਹੈ ਜੀ,
ਬਾਕੀ ਪੱਠਾ ਸਾਡੇ ਕੋਲ ਤੁਸੀਂ ਵੇਖਿਆ ਹੀ ਆ, ਗੱਡੇ ਭਰੇ ਆਮ ਨੇ।
ਬਿਲਕੁਲ ਜੀ, ਬਿਲਕੁਲ।
ਕੱਲਾ ਜਵੀ ਵੀ ਚੱਲਦੀ, ਕੱਲਾ ਬਰਸੀਨ ਵੀ ਚੱਲਦਾ, ਘਾਹ ਦੀ ਮਾਤਰਾ ਵੀ ਵਿੱਚ ਦੇਈਦੀ ਬਰਸੀਨ ਤੇ।
ਠੀਕ ਹੈ ਜੀ, ਠੀਕ ਹੈ ਜੀ,
ਬਾਕੀ ਇਹਦੇ ਵਾਸਤੇ ਤਾਂ ਸਪੈਸ਼ਲ ਗਾਜਰ ਹੋ ਗਈ, ਕਦੀ ਕਦੀ ਮਟਰ ਵੀ ਪਾ ਛੱਡੀਦਾ ਜੀ।
ਠੀਕ ਹੈ ਜੀ, ਠੀਕ ਹੈ ਜੀ,
ਵੀ ਜੋ ਵੀ ਚੀਜ਼ ਇਹਨੂੰ ਦੇ ਦਈਏ ਖਾ ਲੈਂਦਾ ਵਾ।
ਠੀਕ ਹੈ ਜੀ। ਸੋ ਕਿਸਾਨ ਵੀਰੋ, ਜਿੱਥੋਂ ਤੱਕ ਵਿਟਾਮਿਨਸ ਐਂਡ ਫਾਈਬਰ ਦੀ ਜਿੱਥੋਂ ਤੱਕ ਵੀ ਗੱਲ ਹੈਗੀ ਆ, ਜੋ ਆਪਣੇ ਚਾਰੇ ਦੇ ਵਿੱਚ, ਹਰੇ ਚਾਰੇ ਦੇ ਵਿੱਚ ਸਰ ਹੋਣੀ ਇਸ ਨੂੰ ਪਾਉਂਦੇ ਆ, ਉਹ ਤੁਸੀਂ ਨੋਟ ਕਰ ਸਕਦੇ ਹੋ, ਕਿਉਂਕਿ ਜਿਹੜੀ ਆ ਸਿਹਤ ਮੇਨਟੇਨ ਰੱਖਣ ਲਈ ਔਰ ਮਾਲੀ ਇਸੇ ਤਰ੍ਹਾਂ ਬਿਲਕੁਲ ਬਰਕਰਾਰ ਰੱਖਣ ਲਈ ਜਿਹੜੇ ਮੇਰੇ ਵੀਰ ਤੁਸੀਂ ਅੱਗੇ ਇਸ ਨੂੰ ਪਰਚੇਜ਼ ਕਰੋਗੇ, ਕਿਉਂਕਿ Murrah ਦੇ ਵਿੱਚ ਇੱਕ ਬਹੁਤ ਵਧੀਆ ਇਹ ਰੋਲ ਅਦਾ ਕਰੇਗਾ ਆਉਣ ਵਾਲੇ ਸਮੇਂ ਦੇ ਵਿੱਚ। ਜੇ ਕਿਸੇ ਵੀਰ ਨੇ Murrah ਦੇ ਵਿੱਚ ਮਾਲੀ ਲੈਣਾ ਕੋਈ ਚਾਹੁੰਦਾ ਹੈਗਾ ਤੇ Murrah ਦੇ ਵਿੱਚ ਇੱਕ ਬਹੁਤ ਵਧੀਆ ਰੋਲ ਪਲੇ ਕਰੇਗਾ ਦੋਸਤੋ ਆਉਣ ਵਾਲੇ ਸਮੇਂ ਦੇ ਵਿੱਚ। ਯੁਗਰਾਜ ਮਾਲੀ ਦਾ ਦੋਸਤੋ ਸਾਹਣ ਦਾ ਬੁੱਲ ਦਾ ਇਹ ਬੱਚਾ ਹੈਗਾ, ਬਹੁਤ ਵਧੀਆ ਚੰਗੀ ਹਾਈਟ ਹੈਗੀ ਆ, ਜੈਡ ਬਲੈਕ ਹੈਗਾ ਦੋਸਤੋ। ਸਿੰਗ ਤੁਸੀਂ ਵੇਖ ਸਕਦੇ ਹੋ, ਮੱਥੇ ਦੀ ਬਣਤਰ ਤੁਸੀਂ ਵੇਖ ਸਕਦੇ ਹੋ, ਮੂੰਹ ਵੇਖ ਸਕਦੇ ਹੋ ਦੋਸਤੋ, ਲੱਤਾਂ ਤੁਸੀਂ ਖੁਦ ਚੈੱਕ ਕਰ ਸਕਦੇ ਹੋ ਦੋਸਤੋ। ਹਾਈਟ ਦੇ ਅਕੋਰਡਿੰਗ ਵਧੀਆ ਚੰਗੀਆਂ ਲੰਬਾਈ ਦੇ ਵਿੱਚ ਲੱਤਾਂ ਹਨ। ਬਾਕੀ ਆਪਾਂ ਥੋੜ੍ਹਾ ਜਿਹਾ ਸਰ ਨੂੰ ਕਵਾਂਗੇ ਇਸ ਨੂੰ ਘੁਮਾ ਕੇ ਇੱਕ ਵਾਰੀ ਟੈਸਟੀਕਲ ਆਪਾਂ ਤੁਹਾਨੂੰ ਜ਼ਰੂਰ ਦਿਖਾਉਣੇ ਚਾਹਾਂਗੇ ਇਸ ਦੇ।
ਜ਼ਰੂਰ ਜੀ ਜ਼ਰੂਰ।
ਹਾਂਜੀ,
ਚਲਾ
ਕਿਸਾਨ ਵੀਰੋ, Murrah ਦੇ ਵਿੱਚ ਜੇ ਤੁਸੀਂ ਬਰੀਡਿੰਗ ਦੇ ਤੌਰ ਤੇ ਖਰੀਦਣਾ ਚਾਹੁੰਦੇ ਹੋ ਮਾਲੀ, ਤਾਂ ਬਿਲਕੁਲ ਤੁਸੀਂ ਬੇਚਿੰਤ ਹੋ ਕੇ ਇਹ ਮਾਲੀ ਖਰੀਦ ਸਕਦੇ ਹੋ। ਇੱਕ ਬਹੁਤ ਵਧੀਆ ਚੰਗੀ ਹਾਈਟ ਦੇ ਨਾਲ ਨਾਲ ਇੱਕ ਬਹੁਤ ਵਧੀਆ ਚੰਗੇ ਰਿਕਾਰਡਡ ਬੁੱਲ ਦਾ ਮਦਰ ਦਾ ਇਹ ਬੱਚਾ ਹੈਗਾ, ਕਿਉਂਕਿ ਸਰ ਹੋਣਾ ਦੇ ਕੋਲ ਹੀ ਇਸ ਦੀ ਮਦਰ ਹੈਗੀ ਆ। ਚੁਆਈ ਤੁਸੀਂ ਬੇਸ਼ੱਕ 2 ਤੋਂ 3 ਮੰਥ ਬਾਅਦ ਉਸਨੇ ਸੂਣਾ ਹੈਗਾ, ਤੁਸੀਂ ਚੁਆਈ ਲਾਈਵ ਵੀ ਵੇਖ ਸਕਦੇ ਹੋ। ਜੇ ਉਸ ਤੋਂ ਪਹਿਲਾਂ ਵੀ ਕਿਸੇ ਵੀਰ ਨੇ ਪਰਚੇਜ਼ ਕਰਨਾ ਹੋਵੇ ਤੇ ਉਹ ਸਰ ਦੇ ਕੋਲ ਤੁਸੀਂ ਪਹੁੰਚ ਕਰਕੇ ਇਹ ਮਾਲੀ ਦੋਸਤੋ ਖਰੀਦ ਸਕਦੇ ਹੋ। ਇੱਕ ਸਰ ਆਪਣੇ ਜਿਹੜੇ ਮੋਬਾਈਲ ਨੰਬਰ ਨੇ ਉਹ ਸਾਨੂੰ ਬੋਲ ਕੇ ਜ਼ਰੂਰ ਦੱਸ ਦਿਓ ਜੀ।
ਮੋਬਾਈਲ ਜੀ ਮੇਰੇ ਕੋਲ 94638006।
ਠੀਕ ਹੈ। ਠੀਕ, ਇੱਕ ਵਾਰੀ ਫਿਰ ਬੋਲ ਦਈਏ ਜੀ।
9463892006।
ਠੀਕ ਆ। ਤੇ
ਇਹ ਮੇਰਾ ਜੀ ਬਲਵਿੰਦਰ ਕੁਮਾਰ ਦਾ ਇਹ ਨੰਬਰ ਹੈ ਜੀ।
ਠੀਕ ਆ ਜੀ। ਸੋ ਕਿਸਾਨ ਵੀਰੋ, ਸਰ ਬਲਵਿੰਦਰ ਜੀ ਨੇ ਆਪਣੇ ਨੰਬਰ ਦੇ ਦਿੱਤੇ ਹਨ ਮੋਬਾਈਲ ਦੇ। ਤੁਸੀਂ ਇਹਨਾਂ ਨੰਬਰਾਂ ਤੇ ਕੰਟੈਕਟ ਕਰਕੇ ਕਿਸੇ ਟਾਈਮ ਵੀ ਸਰ ਦੇ ਨਾਲ ਗੱਲਬਾਤ ਕਰ ਸਕਦੇ ਹੋ, ਰਾਬਤਾ ਕਾਇਮ ਕਰ ਸਕਦੇ ਹੋ। ਸੋ ਦੋਸਤੋ, ਤੁਸੀਂ ਇਹ ਮਾਲੀ ਖਰੀਦ ਸਕਦੇ ਹੋ। ਸੋ ਕਿਸਾਨ ਵੀਰੋ, ਕੀ ਮੁੱਲ ਹਨ ਇਸ ਮਾਲੀ ਦੇ, ਆਪਾਂ ਸਰ ਹੋਣਾ ਨਾਲ ਗੱਲਬਾਤ ਕਰਕੇ ਉਹ ਵੀ ਪੁੱਛ ਲੈਂਦੇ ਆ, ਕਿਉਂਕਿ ਹਰ ਇੱਕ ਵੀਰ ਨੂੰ ਹੋਵੇਗਾ ਵੀ ਮਾਲੀ ਦੀ ਕੀਮਤ ਜ਼ਰੂਰ ਜਾਣੀਏ। ਸੋ ਆਪਾਂ ਸਰ ਹੋਣਾ ਤੋਂ ਜ਼ਰੂਰ ਪੁੱਛ ਲੈਂਦੇ ਆ। ਸਰ ਜੀ, ਇਸ ਦੀ ਜਿਹੜੀ ਕੀਮਤ ਆ, ਕੀ ਆ ਮੁੱਲ ਕਰਦੇ ਆ ਜੀ?
ਸਰ ਇਹਦਾ ਪ੍ਰਾਈਜ਼ 1.5 ਲੱਖ ਰੁਪਈਆ ਰੱਖਿਆ ਜੀ।
ਠੀਕ ਆ ਜੀ।
ਬਸ।
ਠੀਕ ਆ।
1.5 ਲੱਖ ਰੁਪਏ ਤੱਕ ਅਸੀਂ ਰੇਂਜ ਰੱਖਦੇ ਹਾਂ ਜੀ, ਇੱਥੋਂ ਤੱਕ ਮਾਲੀ ਸਾਡਾ ਹੈਗਾ।
ਠੀਕ ਆ ਜੀ। ਤੇ 1.5 ਲੱਖ ਵਿੱਚੋਂ ਸਰ ਕੋਈ ਬੰਦਾ ਸ਼ੌਕੀਨ?
ਹਾਂ ਜੀ, ਸ਼ੌਕੀਨ ਨੂੰ ਤਾਂ ਮੈਂ ਫ੍ਰੀ ਵੀ ਦੇ ਸਕਦਾ ਜੀ, ਏਡੀ ਗੱਲ ਨਹੀਂ ਕਿ ਬਾਕੀ ਸ਼ੌਕੀਨ ਬੰਦਾ ਮੇਰੇ ਸਾਹਮਣੇ ਹੋਵੇ ਤਾਂ ਮੈਂ ਜ਼ਰੂਰ ਲੈਸ ਕਰਾਂਗਾ, ਜੋ ਵੀ ਹੋ ਸਕਿਆ ਮਾਣ ਕਰਾਂਗੇ ਜੀ ਉਹਦਾ।
ਠੀਕ ਆ।
ਠੀਕ ਹੈ ਨਾ ਜੀ।
ਠੀਕ ਹੈ। ਸੋ ਕਿਸਾਨ ਵੀਰੋ, 1.5 ਲੱਖ ਰੁਪਈਆ ਸਰ ਉਹਨਾਂ ਨੇ ਇਸ ਦੀ ਡਿਮਾਂਡ ਕੀਤੀ ਹੈ ਮਾਲੀ ਦੀ। ਬਾਕੀ ਜਿਹੜੇ ਮੇਰੇ ਵੀਰ ਸ਼ੌਕੀਨ ਹੋਣ Murrah ਦੇ ਮੱਝਾਂ ਦੇ ਵਿੱਚ ਦੋਸਤੋ ਮਾਲੀ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਬਰੀਡਿੰਗ ਕਰਨਾ ਚਾਹੁੰਦੇ ਹੋ, ਸਟਰਾ ਦੋਸਤੋ ਇਹ ਵੀ ਮੌਕੇ ਤੇ ਤਿਆਰ ਕਰਵਾ ਸਕਦੇ ਹੋ ਤੁਸੀਂ ਕਿਸੇ ਵੀ ਲੈਬ ਤੋਂ, ਕਿਸੇ ਵੀ ਯੂਨੀਵਰਸਿਟੀ ਤੋਂ। ਸੋ ਸਰ ਉਹਨਾਂ ਦੇ ਨੰਬਰ ਕੰਟੈਕਟ ਤੁਹਾਡੇ ਕੋਲ ਪਹੁੰਚ ਗਏ ਹਨ। 1.5 ਲੱਖ ਰੁਪਈਆ ਦੋਸਤੋ ਡਿਮਾਂਡ ਹੈਗੀ ਆ। ਬਾਕੀ ਮੌਕੇ ਤੇ ਜਿਹੜੇ ਵੀਰ ਪਹੁੰਚਦੇ ਹਨ ਉਹਨਾਂ ਦਾ ਮਾਣ ਤਾਣ ਜ਼ਰੂਰ ਕੀਤਾ ਜਾਵੇਗਾ। ਸੋ ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।